ਹਾਂਜੀ, ਸਾਰੇ ਵਰਕਰਸ ਦੇ ਲਈ P M M V Y ਦੀਆਂ ਕੁਝ ਇਨਫੋਰਮੇਸ਼ਨਸ ਜਿਹੜੀਆਂ ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਹੈ ਹਰੇਕ ਵਰਕਰ ਦੇ ਲਈ, ਉਹ ਮੈਂ ਸ਼ੇਅਰ ਕਰਨ ਜਾ ਰਹੀ ਹਾਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਹੈ ਕਿ ਅਸੀਂ N P C I mapping status ਕਿਵੇਂ ਚੈੱਕ ਕਰਨਾ ਹੈ। ਇਹਦੇ ਸੰਬੰਧ ਦੇ ਵਿੱਚ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ। ਹੁਣ ਅਸੀਂ ਕਿਸ ਆਪਸ਼ਨ ਦੇ ਉੱਤੇ ਕਲਿੱਕ ਕਰਾਂਗੇ? ਡੇਟਾ ਐਂਟਰੀ ਦੇ ਉੱਤੇ ਕਲਿੱਕ ਕਰਕੇ ਜਿੱਥੇ ਦੋ ਆਪਸ਼ਨਸ ਹੈ, check N P C I mapping status of pre registered beneficiary। ਜਦੋਂ ਇਹਦੇ ਉੱਪਰ ਅਸੀਂ ਕਲਿੱਕ ਕਰਾਂਗੇ ਤਾਂ ਸਾਡੇ ਕੋਲ ਉਹ ਬੈਨੀਫਿਸ਼ਰੀ ਦੀ ਲਿਸਟ ਖੁੱਲ੍ਹ ਜਾਏਗੀ ਜਿਨ੍ਹਾਂ ਦੀ N P C I mapping ਆਪਾਂ ਚੈੱਕ ਕਰਨੀ ਹੈ ਕਿ ਹੋਈ ਹੈ ਜਾਂ ਨਹੀਂ ਹੋਈ ਹੈ। ਜਿਵੇਂ ਇਸ ਪਹਿਲੇ ਬੈਨੀਫਿਸ਼ਰੀ ਦੀ ਅਸੀਂ ਚੈੱਕ ਕਰਨੀ ਹੈ ਤਾਂ ਅਸੀਂ ਗ੍ਰੀਨ ਬਟਨ ਦੇ ਉੱਪਰ ਕਲਿੱਕ ਕਰਾਂਗੇ, check N P C I mapping status, ਔਰ ਜਦੋਂ ਹੀ ਅਸੀਂ ਇਹਦੇ ਉੱਪਰ ਕਲਿੱਕ ਕਰਾਂਗੇ ਤਾਂ ਇੱਕ ਮੈਸੇਜ ਡਿਸਪਲੇ ਹੋਏਗਾ, ਜਿਸ ਤੋਂ ਸਾਨੂੰ ਪਤਾ ਲੱਗੇਗਾ ਕਿ ਸਾਡੇ ਬੈਨੀਫਿਸ਼ਰੀ ਦੀ N P C I mapping ਹੋਈ ਹੈ ਜਾਂ ਨਹੀਂ। ਤਾਂ ਦੇਖੋ ਧਿਆਨ ਦੇ ਨਾਲ, ਸਕਰੀਨ ਦੇ ਉੱਪਰ ਲਿਖਿਆ ਆ ਗਿਆ ਕਿ ਬੈਨੀਫਿਸ਼ਰੀ ਦਾ ਆਧਾਰ ਜਿਹੜਾ ਹੈ ਉਹਦੀ N P C I mapping ਹੋ ਗਈ ਹੈ। ਜਦੋਂ ਤੁਸੀਂ ਓਕੇ ਕਰ ਦੋਗੇ ਤਾਂ it means ਇਹ ਕਲੀਅਰ ਹੋ ਗਿਆ ਕਿ ਇਹਦੀ ਮੈਪਿੰਗ ਹੋ ਗਈ ਹੈ ਤੇ ਸੁਪਰਵਾਈਜ਼ਰ I D ਦੇ ਵਿੱਚ ਚਲਾ ਜਾਏਗਾ ਵੈਰੀਫਾਈ ਹੋਣ ਦੇ ਲਈ। ਇਸੇ ਤਰੀਕੇ ਦੇ ਨਾਲ ਸਾਡੇ ਕੋਲ ਇੱਕ ਸੈਕਿੰਡ ਲਾਭਪਾਤਰੀ ਹੋਰ ਹੈ ਜਿਹਦੀ ਅਸੀਂ ਚੈੱਕ ਕਰਾਂਗੇ ਇਸ ਗ੍ਰੀਨ ਬਟਨ ਦੇ ਉੱਪਰ ਕਲਿੱਕ ਕਰਕੇ। ਜਦੋਂ ਹੀ ਅਸੀਂ ਗ੍ਰੀਨ ਬਟਨ ਦੇ ਉੱਪਰ ਕਲਿੱਕ ਕਰਾਂਗੇ ਤਾਂ ਆਪਾਂ ਮੈਸੇਜ ਦੇ ਡਿਸਪਲੇ ਹੋਣ ਦੀ ਵੇਟ ਕਰਾਂਗੇ। ਮੈਸੇਜ ਡਿਸਪਲੇ ਹੋਏਗਾ ਕਿ ਜਿਹੜਾ ਇਸ ਬੈਨੀਫਿਸ਼ਰੀ ਦੀ N P C I mapping ਹੋਈ ਹੈ ਜਾਂ ਨਹੀਂ ਹੋਈ ਹੈ। ਜੇਕਰ ਤਾਂ ਹੋਈ ਹੈ ਤਾਂ ਠੀਕ ਹੈ। ਹੁਣ ਇਸ ਬੈਨੀਫਿਸ਼ਰੀ ਸੈਕਿੰਡ ਦੀ N P C I mapping ਨਹੀਂ ਹੋਈ ਤਾਂ ਅਸੀਂ ਇਸ ਬੈਨੀਫਿਸ਼ਰੀ ਨੂੰ ਤੁਸੀਂ ਵਰਕਰ ਆਪਣੀ I D ਤੋਂ ਚੈੱਕ ਕਰਕੇ ਉਹਨੂੰ ਤੁਸੀਂ ਮੈਸੇਜ ਲਗਾਓਗੇ ਇਸ ਬੈਨੀਫਿਸ਼ਰੀ ਨੂੰ ਕਿ ਤੁਸੀਂ ਆਪਣੀ ਮੈਪਿੰਗ ਕਰਵਾ ਕੇ ਆਓ। ਜਦੋਂ ਹੀ ਮੈਪਿੰਗ ਹੋਏਗੀ ਤਾਂ ਆਪਣੇ ਆਪ ਸੁਪਰਵਾਈਜ਼ਰ I D ਦੇ ਵਿੱਚ ਉਹ ਚਲਾ ਜਾਏਗਾ ਜਿਹਦੇ ਵਿੱਚ ਵੈਰੀਫਾਈ ਹੋਣ ਦੇ ਲਈ। ਇੱਕ ਆਪਸ਼ਨ ਜਿਹੜੀ ਇੱਥੇ ਮੈਂ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦੀ ਹਾਂ ਕਿ ਅਸੀਂ ਪ੍ਰੈਗਨੈਂਟ ਜਦੋਂ ਰਜਿਸਟਰ ਕਰ ਦਿੰਦੇ ਹਾਂ ਤਾਂ ਅਸੀਂ ਬਾਅਦ ਦੇ ਵਿੱਚ ਬੱਚੇ ਦੀ ਚਾਈਲਡ ਬਰਥ ਔਰ ਇਮਿਊਨਾਈਜੇਸ਼ਨ ਡਿਟੇਲ ਬਾਅਦ ਦੇ ਵਿੱਚ ਅਪਡੇਟ ਕਰਦੇ ਹਾਂ, ਤਾਂ ਉਹ ਅਸੀਂ ਕਿੱਥੇ ਅਪਡੇਟ ਕਰਨੀ ਹੈ? ਫਿਰ ਧਿਆਨ ਦੇ ਨਾਲ ਦੇਖੋ, ਡਾਟਾ ਐਂਟਰੀ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ update child birth and immunization detail, ਠੀਕ ਹੈ ਜੀ। ਤਾਂ ਇੱਥੇ ਸਾਡੇ ਉਹ ਸਾਰੇ ਬੈਨੀਫਿਸ਼ਰੀ ਖੁੱਲ੍ਹ ਜਾਣਗੇ ਜਿਨ੍ਹਾਂ ਦੇ ਤੁਸੀਂ ਪਹਿਲੇ ਬੱਚੇ ਦੇ ਲਈ ਰਜਿਸਟ੍ਰੇਸ਼ਨ ਕੀਤੀ ਸੀ, ਚਾਹੇ ਉਹ ਪ੍ਰੈਗਨੈਂਟ ਸੀ ਪਰ ਹਾਲੇ ਬੱਚੇ ਦਾ ਜਨਮ ਨਹੀਂ ਹੋਇਆ ਸੀ। ਤਾਂ ਅਸੀਂ ਕੀ ਕਰਾਂਗੇ? ਜਿਵੇਂ ਮੇਰਾ ਪਹਿਲਾ ਬੈਨੀਫਿਸ਼ਰੀ ਮੇਰੇ ਕੋਲ ਸ਼ੋਅ ਹੋ ਰਿਹਾ ਕਿ ਇਹਦਾ ਪਹਿਲਾ ਬੱਚਾ ਹੈ, ਪਰ ਅਸੀਂ ਕਿਉਂਕਿ ਬੱਚੇ ਦੇ ਜਨਮ ਤੋਂ ਪਹਿਲਾਂ ਇਹ ਫਾਰਮ ਭਰਿਆ ਸੀ ਤਾਂ ਇੱਥੇ ਲਿਖਿਆ ਆ ਰਿਹਾ ਕਿ ਐਕਚੁਅਲ ਡੇਟ ਆਫ ਬਰਥ ਬੱਚੇ ਦਾ ਨਹੀਂ ਪ੍ਰੋਵਾਈਡ ਕੀਤਾ। ਤਾਂ ਅਸੀਂ ਐਡਿਟ ਦੇ ਉੱਤੇ ਕਲਿੱਕ ਕਰਾਂਗੇ। ਐਡਿਟ ਦੇ ਉੱਪਰ ਕਲਿੱਕ ਕਰਕੇ ਸਾਡੇ ਕੋਲ ਉਵੇਂ ਤਰੀਕੇ ਦੇ ਨਾਲ ਪੂਰਾ ਫਾਰਮ ਖੁੱਲ੍ਹ ਜਾਏਗਾ। ਇਸ ਫਾਰਮ ਦੇ ਵਿੱਚ ਤੁਸੀਂ ਕੀ ਕੀ ਭਰਨਾ ਹੈ ਕਿ ਬੱਚੇ ਦਾ ਜਨਮ ਹੋ ਗਿਆ ਹੈ, ਅਸੀਂ ਯੈਸ ਟਿਕ ਕਰ ਦਾਂਗੇ। ਬੱਚੇ ਦੀ ਜਨਮ ਮਿਤੀ ਭਰ ਦਿਓਗੇ। ਉਸ ਤੋਂ ਬਾਅਦ ਅਗਰ ਪਹਿਲਾ ਬੱਚਾ ਹੈ ਤਾਂ ਨੈਚੁਰਲੀ ਹੈ, ਨੰਬਰ ਆਫ ਪਹਿਲੇ ਬੱਚੇ ਦੇ ਲਈ ਵੀ ਉਹਦੇ ਵਿੱਚ ਉਹ ਪੁੱਛ ਰਿਹਾ ਕਿ ਬੱਚਾ ਇੱਕ ਸਿੰਗਲ ਹੈ ਜਾਂ ਟਵਿਨਸ ਨੇ, ਤਾਂ ਅਕੋਰਡਿੰਗਲੀ ਤੁਸੀਂ ਜੇ ਇੱਕ ਬੱਚੇ ਦਾ ਜਨਮ ਹੋਇਆ ਤਾਂ ਤੁਸੀਂ ਇੱਕ ਟਿਕ ਕਰੋਗੇ। ਉਸ ਤੋਂ ਬਾਅਦ ਜਿਹੜੀ ਹਸਪੀਟਲ ਦੇ ਵਿੱਚ ਉਹਦਾ ਜਨਮ ਹੋਇਆ, ਚਾਹੇ ਉਹ ਗਵਰਨਮੈਂਟ ਹੈ ਹਸਪੀਟਲ, ਸਰਕਾਰੀ ਹੈ ਜਾਂ ਪ੍ਰਾਈਵੇਟ, ਉਹਦੇ ਅਕੋਰਡਿੰਗਲੀ ਸਿਲੈਕਟ ਕਰੋਗੇ। ਉਸ ਹਸਪੀਟਲ ਦਾ ਇੱਥੇ ਨਾਮ ਦਿਓਗੇ, ਅਗਰ ਪਹਿਲਾ ਬੱਚਾ ਮੇਲ ਹੈ ਜਾਂ ਫੀਮੇਲ ਹੈ, ਔਰ ਇੱਥੇ ਜਾ ਕੇ ਅਸੀਂ ਜਿਹੜਾ ਹੈ ਵੈਕਸੀਨੇਸ਼ਨ ਦੀ ਡਿਟੇਲ ਭਰਾਂਗੇ। ਜਿਹੜਾ ਉਹਦੇ ਬਰਥ ਦੇ ਸਮੇਂ ਟੀਕਾ ਲੱਗਿਆ, ਛੇਵੇਂ ਹਫਤੇ ਦੇ ਵਿੱਚ ਜਿਹੜਾ ਟੀਕਾ ਲੱਗਿਆ ਹੈ, ਇੱਥੋਂ ਅਸੀਂ ਸਿਲੈਕਟ ਕਰਕੇ ਲਾਸਟ ਦੇ ਉੱਤੇ ਸਬਮਿਟ ਕਰ ਦੇਵਾਂਗੇ। ਸੋ I think ਤੁਹਾਨੂੰ ਸਮਝ ਆ ਗਈ ਹੈ ਕਿ ਅਸੀਂ ਡਾਟਾ ਐਂਟਰੀ ਤੇ ਜਾਣਾ। ਡਾਟਾ ਐਂਟਰੀ ਦੇ ਜਾਣ ਤੋਂ ਬਾਅਦ update child birth and immunization detail ਦੇ ਉੱਪਰ ਅਸੀਂ ਜਾ ਕੇ ਸਾਡੇ ਕੋਲ ਉਹ ਵਾਲੇ ਬੈਨੀਫਿਸ਼ਰੀ ਦੀ ਲਿਸਟ ਖੁੱਲ੍ਹ ਜਾਣੀ ਹੈ ਜਿਨ੍ਹਾਂ ਦੇ ਅਸੀਂ ਟੀਕਿਆਂ ਦੀ ਡਿਟੇਲ ਹਜੇ ਨਹੀਂ ਭਰੀ ਹੈ। ਸੋ ਇਹ ਦੋ ਆਪਸ਼ਨਸ ਤੁਹਾਨੂੰ ਕਲੀਅਰਲੀ ਸਮਝ ਆ ਗਈਆਂ ਨੇ। ਔਰ ਇੱਕ ਮੈਂ ਇੱਥੇ ਅਗੇਨ ਤੁਹਾਡੇ ਨਾਲ ਫਿਰ ਤੋਂ ਇੱਕ ਆਪਸ਼ਨਸ ਜਿਹੜੀ ਸ਼ੇਅਰ ਕਰਨਾ ਚਾਹੁੰਦੀ ਹੈ, ਉਹ ਇਹ ਹੈ ਕਿ ਅਸੀਂ ਡਿਊ ਪੋਟੈਂਸ਼ੀਅਲ ਬੈਨੀਫਿਸ਼ਰੀਜ਼ ਦੇ ਵਿੱਚੋਂ reject ਕਿਵੇਂ ਕਰਨੀ ਹੈ। ਹਾਲੇ ਤੱਕ ਵੀ ਵਰਕਰਸ ਕਨਫਿਊਜ਼ ਹੋ ਜਾਂਦੀਆਂ ਨੇ ਕਿ ਅਸੀਂ ਕਿਵੇਂ ਜਿਹੜਾ ਚੈੱਕ ਕਰੀਏ। ਹੁਣ ਤੁਸੀਂ ਦੇਖੋ ਕਿ ਬੈਨੀਫਿਸ਼ਰੀਜ਼ ਦੀ ਲਿਸਟ ਖੁੱਲ੍ਹ ਗਈ ਹੈ ਇਸ anganwadi ਸੈਂਟਰ ਦੀ, ਬੈਨੀਫਿਸ਼ਰੀ ਦਾ ਨਾਮ ਆ ਰਿਹਾ ਔਰ ਉਹ ਕਹਿ ਰਿਹਾ ਕਿ ਇਹ ਪਹਿਲਾ ਬੱਚਾ, ਯੈਸ ਲਿਖਿਆ ਆ ਰਿਹਾ। ਔਰ ਉਸ ਤੋਂ ਬਾਅਦ ਜੇ ਪਹਿਲਾ ਬੱਚਾ ਹੈ ਤਾਂ ਨੈਚੁਰਲੀ ਅਸੀਂ ਉਹਨੂੰ ਰਜਿਸਟਰ ਕਰਾਂਗੇ, ਤਾਂ ਅਸੀਂ ਡਾਇਰੈਕਟਲੀ ਰਜਿਸਟਰ ਦੇ ਉੱਤੇ ਕਲਿੱਕ ਕਰਕੇ ਅਸੀਂ ਉਹਦੀ ਰਜਿਸਟ੍ਰੇਸ਼ਨ ਇੱਥੋਂ ਕਰ ਦੇਵਾਂਗੇ। ਵੈਰੀ ਸਿੰਪਲ, ਠੀਕ ਹੈ ਜੀ। ਔਰ ਅਗਰ ਜਿਹੜਾ ਹੈ ਸਾਡਾ ਬੱਚਾ ਮੰਨ ਲਓ ਲਿਖਿਆ ਆ ਰਿਹਾ ਹੈ ਕਿ ਕੋਈ ਬੈਨੀਫਿਸ਼ਰੀ ਸੈਵਨਥ ਸੀਰੀਅਲ ਨੰਬਰ ਤੇ ਹੈ, ਇਹ ਉਹਦਾ ਲਿਖਿਆ ਕਿ ਪਹਿਲਾ ਬੱਚਾ ਨਹੀਂ ਹੈ, ਤਾਂ ਇਹ ਚੈੱਕ ਕਰਨਾ ਕਿਤੇ ਇਹ ਦੂਸਰਾ ਬੱਚਾ ਤਾਂ ਨਹੀਂ ਹੈ। ਜੇ ਤਾਂ ਦੂਸਰਾ ਬੱਚਾ ਹੈ, ਸੈਕਿੰਡ ਗਰਲ ਚਾਈਲਡ ਹੈ, ਤਾਂ ਫਿਰ ਤਾਂ ਅਸੀਂ ਉਹਨੂੰ ਰਜਿਸਟਰ ਕਰਾਂਗੇ। ਅਦਰਵਾਈਜ਼ ਅਸੀਂ ਕੀ ਕਰਾਂਗੇ? ਇੱਥੇ ਜਾ ਕੇ ਉਹਨੂੰ ਅਸੀਂ reject ਕਰਾਂਗੇ। ਤਾਂ reject ਦੇ ਵਿੱਚ ਆਪਸ਼ਨਸ ਕੀ ਕੀ ਦੇਣੀਆਂ ਨੇ ਕਿ ਤੁਸੀਂ ਉਹਨੂੰ ਨਾਟ ਐਲੀਜੀਬਲ ਕਰਕੇ, ਜੇ ਉਹਦਾ ਤੀਜਾ ਜਾਂ ਚੌਥਾ ਬੱਚਾ ਹੈ ਤਾਂ ਨੈਚੁਰਲੀ ਹੈ ਤੁਸੀਂ ਕੀ ਕਲਿੱਕ ਕਰੋਗੇ? ਨਾਟ ਐਲੀਜੀਬਲ ਦੇ ਉੱਤੇ ਟਿਕ ਕਰ ਦੋਗੇ।
ਨਹੀਂ, ਇਹਦਾ ਭਰਿਆ ਹੋਇਆ।
ਹਾਂ, ਓਕੇ। ਔਰ ਇਹਦਾ ਅਸੀਂ ਆਲਰੇਡੀ ਭਰ ਚੁੱਕੇ ਹਾਂ ਫਾਰਮ, ਤਾਂ ਅਸੀਂ ਇਹਨੂੰ ਕਰ ਦੇਵਾਂਗੇ ਕਿ beneficiary is already registered with for the second girl child, ਕਿਉਂਕਿ ਇਹ ਆਲਰੇਡੀ ਰਜਿਸਟਰ ਹੋ ਚੁੱਕਿਆ ਹੈ, ਤਾਂ ਅਸੀਂ ਇਹਨੂੰ ਇਸ ਰੈੱਡ ਬਟਨ ਦੇ ਉੱਤੋਂ reject ਇਸ ਤਰੀਕੇ ਦੇ ਨਾਲ ਕਰ ਦੇਵਾਂਗੇ।
ਹਾਂਜੀ। ਹਾਂਜੀ।
ਇਸੇ ਤਰੀਕੇ ਦੇ ਨਾਲ ਸਾਡੇ ਕੋਲ ਇੱਕ ਬੈਨੀਫਿਸ਼ਰੀ ਅੱਠ ਸੀਰੀਅਲ ਨੰਬਰ ਤੇ ਹੈ, ਤਾਂ ਇੱਥੇ ਵੀ ਲਿਖਿਆ ਆ ਰਿਹਾ, ਤੁਸੀਂ ਚੈੱਕ ਕਰੋ ਕਿ ਇਹ ਇਹਨਾਂ ਦਾ ਪਹਿਲਾ ਬੱਚਾ ਹੈ, ਤਾਂ ਲਿਖਿਆ ਆ ਰਿਹਾ ਨੋ, it means ਇਹ ਦੂਜਾ ਬੱਚਾ ਹੋ ਸਕਦਾ ਹੈ, ਤੀਜਾ ਬੱਚਾ ਹੋ ਸਕਦਾ, ਚੌਥਾ ਬੱਚਾ ਹੋ ਸਕਦਾ। ਦੂਜਾ ਬੱਚਾ ਅਗਰ ਤਾਂ ਗਰਲ ਚਾਈਲਡ ਹੈ, ਗਰਲ ਚਾਈਲਡ ਹੈ ਗਰਲ ਚਾਈਲਡ ਹੈ ਤਾਂ ਅਸੀਂ ਉਹਨੂੰ ਬੱਚੇ ਦੇ ਜਨਮ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਅਗਰ ਉਹ ਗਰਲ ਚਾਈਲਡ ਹੈ ਤਾਂ ਅਸੀਂ ਉਹਨੂੰ ਰਜਿਸਟਰ ਕਰਾਂਗੇ, ਨਹੀਂ ਤਾਂ ਅਸੀਂ ਉਹਨੂੰ ਇਹਨਾਂ ਚੋਂ ਜਿਹੜੀ ਵੀ ਆਪਸ਼ਨ ਉਹਦੇ ਲਈ ਸੂਟੇਬਲ ਹੈ, ਜੇ ਉਹ ਨਾਟ ਐਲੀਜੀਬਲ ਹੈ ਤਾਂ ਨਾਟ ਐਲੀਜੀਬਲ ਕਰਕੇ ਅਸੀਂ ਉਹਨੂੰ reject ਕਰ ਦੇਵਾਂਗੇ।
ਇਹਦਾ ਦੂਜਾ ਦੂਜਾ ਹੈ। ਹਾਲੇ ਬੱਚਾ ਨਹੀਂ ਹੋਇਆ।
ਜੇ ਉਹ ਸੈਕਿੰਡ ਗਰਲ ਚਾਈਲਡ ਲਈ ਅਸੀਂ ਰਜਿਸਟਰ ਆਲਰੇਡੀ ਕਰ ਚੁੱਕੇ ਹਾਂ ਤਾਂ ਉਵੇਂ ਅਸੀਂ ਕਰ ਦੇਵਾਂਗੇ। ਇਸੇ ਤਰੀਕੇ ਦੇ ਨਾਲ ਇੱਕ ਲਾਸਟ ਬੈਨੀਫਿਸ਼ਰੀ ਹੈ ਸਾਡੇ ਕੋਲ, ਸੰਦੀਪ ਕੌਰ, ਤਾਂ ਉਹਦਾ ਲਿਖਿਆ ਆ ਰਿਹਾ ਕਿ ਇਹਦਾ ਪਹਿਲਾ ਬੱਚਾ ਹੈ, ਤਾਂ ਇਹ ਜੇ ਤਾਂ ਅਸੀਂ ਇਹਨੂੰ ਇਹਨੂੰ ਰਜਿਸਟਰ ਹਾਲੇ ਨਹੀਂ ਕੀਤਾ, ਤਾਂ ਇਸ ਨੂੰ ਅਸੀਂ ਇੱਥੇ ਜਾ ਕੇ ਰਜਿਸਟਰ ਕਰ ਦੇਵਾਂਗੇ, ਅਦਰਵਾਈਜ਼ ਜੇ ਜਿਹੜਾ ਹੈਗਾ ਅਸੀਂ reject ਕਰ ਦੇਵਾਂਗੇ।
ਨਹੀਂ ਕੀਤਾ ਮੈਮ।
I hope ਤੁਹਾਨੂੰ ਇਹ ਸਾਰੀਆਂ ਜਿਹੜੀਆਂ ਨੇ ਇਹ ਚੀਜ਼ਾਂ ਸਮਝ ਆ ਗਈਆਂ ਨੇ। ਮੇਜਰ ਚੀਜ਼ਾਂ ਜਿਹਦੇ 'ਤੇ ਤੁਸੀਂ ਧਿਆਨ ਦੇਣਾ, ਇੱਕ ਤਾਂ ਇਹ ਹੈ ਕਿ ਡੇਟਾ ਐਂਟਰੀ 'ਤੇ ਜਾ ਕੇ ਆਪਣੇ N P C I mapping ਜ਼ਰੂਰ ਚੈੱਕ ਕਰੋ ਕਿ ਤੁਹਾਡੇ ਲਾਭਪਾਤਰੀ ਦੀ ਹੋਈ ਹੈ ਜਾਂ ਨਹੀਂ ਹੋਈ ਹੈ। ਇੱਕ ਆਪਣੀ ਇੱਕ ਚੈੱਕ ਕਰ ਸਕਦੇ ਹੋ option check N P C I mapping status against Aadhaar deseeded, ਜਿਨ੍ਹਾਂ ਦੀ ਆਧਾਰ ਡੀ ਸੀਡਿੰਗ ਹੋ ਗਈ ਹੈ। ਜਿਵੇਂ ਹੁਣ ਇੱਥੇ ਸਾਡੇ ਕੋਲ ਇੱਕ ਸੈਕਿੰਡ ਗਰਲ ਚਾਈਲਡ ਹੈ ਗੀਤਾ, ਠੀਕ ਹੈ ਜੀ, ਔਰ ਇਹਦਾ N P C I mapping ਤੁਸੀਂ ਇੱਥੇ ਜਾ ਕੇ ਚੈੱਕ ਕਰ ਸਕਦੇ ਹੋ। ਸੋ ਸਾਨੂੰ ਥੋੜ੍ਹਾ ਵੇਟ ਕਰਨਾ ਪਏਗਾ। ਔਰ ਇੱਥੇ ਵੀ ਲਿਖਿਆ ਆ ਰਿਹਾ ਕਿ ਬੈਨੀਫਿਸ਼ਰੀ ਨੇ ਹਾਲੇ ਤੱਕ ਆਪਣਾ ਆਧਾਰ N P C I ਦੇ ਨਾਲ ਮੈਪਿੰਗ ਨਹੀਂ ਕਰਵਾਇਆ, ਤਾਂ ਤੁਸੀਂ ਆਪਣੇ ਬੈਨੀਫਿਸ਼ਰੀ ਨੂੰ ਇੱਥੋਂ ਦਾ ਸਟੇਟਸ ਚੈੱਕ ਕਰਕੇ ਉਹਨੂੰ ਜਾਣਕਾਰੀ ਦੇ ਸਕਦੇ ਹੋ ਕਿ ਉਹਨਾਂ ਨੂੰ ਦੱਸੋ ਕਿ ਤੁਹਾਡਾ ਆਧਾਰ ਹਲੇ ਤੱਕ ਅਪਡੇਟ ਨਹੀਂ ਹੋਇਆ। I hope ਇਹ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਤੁਸੀਂ ਆਪ ਆਪਣੇ ਲੈਵਲ ਦੇ ਉੱਤੇ ਚੈੱਕ ਕਰਕੇ ਜਿਹੜਾ ਹੈ ਤੁਸੀਂ ਜ਼ਰੂਰ ਇਹ ਰਿਪੋਰਟਸ ਚੈੱਕ ਕਰਦੇ ਰਹੋ anganwadi ਵਰਕਰਸ ਆਪਣੇ ਲੈਵਲ 'ਤੇ। ਇੱਕ ਤੁਸੀਂ ਐਫ ਆਰ ਐਸ ਦਾ ਸਟੇਟਸ ਵੀ ਚੈੱਕ ਕਰ ਸਕਦੇ ਹੋ ਆਪਣੇ ਸੈਂਟਰ ਦਾ ਕਿ ਤੁਹਾਡੇ ਟੋਟਲ ਤੁਸੀਂ ਜਿਵੇਂ ਇੱਥੇ ਅੱਠ ਬੈਨੀਫਿਸ਼ਰੀ ਐਂਟਰ ਕੀਤੇ, ਜਿਨ੍ਹਾਂ ਦੇ ਵਿੱਚੋਂ ਸੱਤ ਜਣਿਆਂ ਦਾ ਸਕਸੈਸਫੁਲ ਐਫ ਆਰ ਐਸ ਹੋਇਆ ਹੋਇਆ। ਇੱਕ ਜਿਹੜੇ ਲਾਭਪਾਤਰੀ ਦਾ ਐਫ ਆਰ ਐਸ ਨਹੀਂ ਹੋਇਆ, ਉਹ ਉਹਦੇ ਉੱਤੇ ਕਲਿੱਕ ਕਰੋਗੇ ਤਾਂ ਉਸ ਬੈਨੀਫਿਸ਼ਰੀ ਦੀ ਤੁਹਾਡੇ ਕੋਲ ਡਿਟੇਲ ਆ ਜਾਏਗੀ ਕਿ ਜਿਹਦਾ ਐਫ ਆਰ ਐਸ ਨਹੀਂ ਹੋਇਆ, ਤਾਂ ਉਹਦਾ ਤੁਸੀਂ ਐਫ ਆਰ ਐਸ ਜਿਹੜਾ ਹੈ ਦੁਬਾਰਾ ਸਕਸੈਸਫੁਲੀ ਕਰ ਲਓ, ਠੀਕ ਹੈ ਜੀ। ਔਰ ਇਸੇ ਤਰੀਕੇ ਦੇ ਨਾਲ ਸਾਡੇ ਕੋਲ ਦੋ N P C I mapping ਆਪਾਂ ਇਸੇ I D ਦੇ ਦੇਖੇ ਹੈ ਕਿ ਜਿਨ੍ਹਾਂ ਦੀ N P C I mapping ਹਾਲੇ ਨਹੀਂ ਹੋਈ ਹੈ, ਤਾਂ ਉਹਨਾਂ ਨੂੰ ਵੀ ਤੁਸੀਂ ਬੈਨੀਫਿਸ਼ਰੀ ਨੂੰ ਦੱਸੋਗੇ ਕਿ ਆਪਣੀ N P C I mapping ਕਰਵਾ ਲਓ। ਸੋ I hope ਤੁਹਾਨੂੰ ਇਹ ਛੋਟੀਆਂ ਛੋਟੀਆਂ ਚੀਜ਼ਾਂ ਸਮਝ ਆ ਗਈਆਂ ਹੋਣਗੀਆਂ, N P C I mapping ਕਿਵੇਂ ਚੈੱਕ ਕਰਨੀ ਹੈ, ਪਲੱਸ ਆਪਣੇ ਚਾਈਲਡ ਬਰਥ ਔਰ ਇਮਿਊਨਾਈਜੇਸ਼ਨ ਡਿਟੇਲ, ਯਾਨੀ ਟੀਕਾਕਰਨ, ਜਿਨ੍ਹਾਂ ਦੀ ਤੁਸੀਂ ਪਹਿਲੀ ਕਿਸ਼ਤ ਦੇ ਲਈ ਅਪਲਾਈ ਕਰ ਚੁੱਕੇ ਹੋ, ਪਰ ਉਹਦੀ ਟੀਕਾਕਰਨ ਤੋਂ ਬਾਅਦ ਵਾਲੀ ਕਿਸ਼ਤ ਕਿਉਂ ਰਹਿੰਦੀ ਹੈ? ਕਿਉਂਕਿ ਹਾਲੇ ਤੱਕ ਤੁਸੀਂ ਉਹਦੇ ਉੱਪਰ ਐਕਸ਼ਨ ਨਹੀਂ ਲਿਆ। ਤੁਸੀਂ ਉਹਦੀ ਐਡਿਟ ਦੇ ਵਿੱਚ ਜਾ ਕੇ ਟੀਕਾਕਰਨ ਦੀਆਂ ਡਿਟੇਲਸ ਭਰੋਗੇ, ਭਰਨ ਤੋਂ ਬਾਅਦ ਹੀ ਉਹਨੂੰ ਸਬਮਿਟ ਕਰੋਗੇ। ਜਦੋਂ ਹੀ ਸਬਮਿਟ ਕਰੋਗੇ ਤਾਂ ਸੁਪਰਵਾਈਜ਼ਰ I D ਦੇ ਵਿੱਚ ਉਹ ਡਿਟੇਲਸ ਜਾਣਗੀਆਂ, ਉੱਥੋਂ ਵੈਰੀਫਾਈ ਹੋਣਗੀਆਂ, ਤਾਂ ਤੁਹਾਡੀ ਦੂਜੀ ਕਿਸ਼ਤ ਦੀ ਜਿਹੜੀ ਹੈ ਪੇਮੈਂਟ ਜਨਰੇਟ ਹੋਏਗੀ। I hope ਇਹ ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਤੁਹਾਨੂੰ ਸਮਝ ਆ ਗਈਆਂ ਹੋਣਗੀਆਂ ਔਰ ਕਾਈਂਡਲੀ ਆਪਣੀ I D ਸਭ ਕੁਝ ਕਰਨ ਤੋਂ ਬਾਅਦ ਸਾਈਨ ਆਊਟ ਕਰਨਾ ਨਾ ਭੁੱਲੋ। Thank you so much.